ਇੱਕ ਨਹੀਂ, ਦੋ ਦੋ ਗੋਲਡ ਮੈਡਲ ਲੈ ਕੇ ਜਦੋਂ ਸਕੂਲ ਦੇ ਵਿੱਚ ਪਧਾਰੀ ਹੈ, ਸਾਡਾ ਸਿਰ ਜਾਣੀ ਪੂਰੇ ਗੌਰਵ ਨਾਲ, ਪੂਰੇ ਮਾਣ ਨਾਲ ਉੱਚਾ ਹੈ ਇਸ ਟਾਈਮ ਤੇ ਐਂ ਮਹਿਸੂਸ ਹੋ ਰਿਹਾ ਜਿਵੇਂ ਅਸੀਂ ਇਸ ਜੱਗ ਦੇ ਰਾਜੇ ਹੁੰਨੇ ਹੈਗੇ ਗੇ। ਤਾਂ ਉਹ ਇਹੋ ਜਿਹੀ ਘੜੀ ਹੈਗੀ ਤੇ ਇਸ ਘੜੀ ਵਾਸਤੇ ਜਿਹੜੀ ਕੁੜੀ ਨੇ ਮਿਹਨਤ ਕੀਤੀ, ਇੱਥੋਂ ਤੱਕ ਲੈ ਕੇ ਆਈ, ਉਸ ਕੁੜੀ ਦਾ ਵਿਸ਼ੇਸ਼ ਸਨਮਾਨ ਆਪਦੇ ਆਪ ਹੀ ਬਣ ਜਾਂਦਾ ਹੈਗਾ ਜਦੋਂ ਅਸੀਂ ਗੌਰਵਾਨਵਿਤ ਮਹਿਸੂਸ ਕਰ ਰਹੇ ਹੈਗੇ ਹੈਗੇ। ਤਾਂ ਜਿੱਥੇ ਉਸ ਕੁੜੀ ਨੇ ਆਪਣਾ ਕੀਤਾ ਹੈ, ਹੰਭਲਾ ਮਾਰਿਆ ਹੈਗਾ, ਮਿਹਨਤ ਕੀਤੀ ਹੈ, ਉੱਥੇ ਇਹਨਾਂ ਦੇ ਉਸਤਾਦ ਜੀ, ਉਹ ਵੀ ਘੱਟ ਵਧਾਈ ਦੇ ਪਾਤਰ ਨਹੀਂ ਹੈ, ਜਿਨ੍ਹਾਂ ਨੇ ਪੂਰੀ ਇਹਨਾਂ ਨੂੰ ਮਿਹਨਤ ਕਰਾਈ ਤੇ ਨਾ ਸਿਰਫ ਇਸ ਇੱਥੇ ਮਿਹਨਤ ਕਰਾਈ ਹੈਗੀ, ਪੂਰੀ ਜ਼ਿੰਦਗੀ ਇਸ ਲੇਖੇ ਲਾਈ ਹੋਈ ਹੈਗੀ ਹੈ। ਆਪਦੀ ਜ਼ਿੰਦਗੀ ਦਾ ਮੇਨ ਮੋਟਿਵ ਇਹੀ ਬਣਾਇਆ ਹੋਇਆ ਹੈਗਾ। ਜ਼ਿੰਦਗੀ ਇਸੇ ਕਹਿ ਲਓ ਵੀ ਇਸੇ ਲੇਖੇ ਹੀ ਆ, ਹੋਰ ਨਹੀਂ ਕੋਈ ਜ਼ਿੰਦਗੀ ਦਾ ਮੋਟਿਵ ਹੈਗਾ। ਤਾਂ ਉਹ ਇੰਨੀ ਸਮਰਪਣ ਭਾਵਨਾ ਜਿਹੜੀ ਉਸ ਨੂੰ ਫੁੱਲ ਪਏ ਹੈ, ਉਸ ਨੂੰ ਕਾਮਯਾਬੀ ਮਿਲੀ ਹੈਗੀ ਹੈ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕਿਉਂ? ਵੈਸੇ ਅੰਕਲ ਦਾ ਫੋਨ ਹੈ, ਜਦੋਂ ਅੰਕਲ ਨੇ ਮੈਨੂੰ ਭੇਜਿਆ, ਮੈਂ ਨਾਲ ਭੇਜ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗਿੱਲ ਕਲਾਂ ਦੀ ਧੀ ਅੱਜ ਜੋ 9ਵੀਂ ਕਲਾਸ ਦੀ ਵਿਦਿਆਰਥਣ ਹੈ, ਤੁਹਾਡਾ ਨਗਰ ਦਾ ਸਾਰੇ ਦਾ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ, ਪ੍ਰਧਾਨ ਜੀ ਵੱਲੋਂ, ਬਾਬਾ ਹਰਜੀਤ ਸਿੰਘ ਜੀ ਵੱਲੋਂ, ਸਾਰੀ ਜ਼ਿਲ੍ਹਾ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਤੁਸੀਂ ਬਹੁਤ ਹੀ ਛੇਤੀ ਪਿੰਡ ਵਾਸਤੇ, ਤੁਹਾਡੀਆਂ ਭਾਵੇਂ ਧੀਆਂ ਨੇ, ਭਾਵੇਂ ਤੁਹਾਡੇ ਪਿੰਡ ਦੇ ਲੜਕੇ ਨੇ, ਬਹੁਤ ਛੇਤੀ ਗੋਲਡ ਮੈਡਲ ਲੈ ਕੇ ਆਉਂਦੇ ਆ। ਮੈਨੂੰ ਐ ਲੱਗਦੀ ਹੈ ਪੰਜਾਬ ਦੇ ਵਿੱਚੋਂ ਗਿੱਲ ਕਲਾਂ ਦਾ ਨੰਬਰ ਹੋਣਾ ਗੋਲਡ ਮੈਡਲਾਂ ਦੇ ਵਿੱਚੋਂ। ਹੋਰ ਪਿੰਡ ਸ਼ਾਇਦ ਇੰਨੇ ਬੱਚਿਆਂ ਨੇ ਨਾ ਜਿੱਤੇ ਹੋਣ। ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਕਿਰਪਾ, ਉਹਨਾਂ ਦੀ ਵਰੋਸਾਈ ਹੋਈ ਨਗਰ ਆ, ਇਹ ਧਰਤੀ ਆ। ਉਹਨਾਂ ਦੀ ਕਿਰਪਾ ਸਦਕਾ ਹੀ ਤੁਹਾਡੇ ਪਿੰਡ ਦੇ ਬੱਚੇ ਬੱਚੀਆਂ ਜੋ ਬਹੁਤ ਚੰਗੇ ਪਾਸੇ ਤੁਰੇ ਆ, ਜੋ ਇਹਨਾਂ ਦੀ ਕਮਾਨ ਕਰ ਰਹੇ ਆ। ਕਹਿੰਦੇ ਹੁੰਦੇ ਆ ਜੇ ਕੋਈ ਲੀਡਰ ਚੰਗਾ ਹੋਵੇ ਤੇ ਉਹ ਦੇਸ਼ ਜਾਂ ਪੰਜਾਬ, ਜੇ ਪਿੰਡ ਦਾ ਸਰਪੰਚ ਜਾਂ ਪੰਚਾਇਤ ਚੰਗੀ ਹੋਵੇ, ਕਹਿੰਦੇ ਉਹ ਪਿੰਡ ਵੀ ਵਸ ਜਾਂਦਾ। ਜੇ ਕਿਸੇ ਨੂੰ ਸੇਧ ਦੇਣ ਵਾਲੇ ਉਹਨਾਂ ਦੇ ਲੀਡਰ ਬੱਚਿਆਂ ਦੇ ਕੋਈ ਸਕੂਲ ਹੋਵੇ, ਭਾਵੇਂ ਉਹਨਾਂ ਨੂੰ ਕੋਈ ਖਿਡਾਉਣ ਵਾਲਾ ਹੋਵੇ, ਕੋਈ ਕੋਚ ਹੋਵੇ, ਜੇ ਚੰਗੇ ਹੋਣ ਤਾਂ ਕਹਿੰਦੇ ਕਿਸੇ ਬੱਚਿਆਂ ਨੂੰ ਪਰ ਬਹੁਤ ਚੰਗੇ ਰਸਤੇ ਪਾਇਆ ਜਾਂਦਾ। ਜਿਵੇਂ ਅੱਜ ਕੱਲ੍ਹ ਨਸ਼ਿਆਂ ਦੀ ਦਲਦਲ ਦੇ ਵਿੱਚ ਬੱਚੇ ਸਾਡੇ ਧੀਆਂ ਵੀ ਨਸ਼ੇ ਕਰ ਰਹੀਆਂ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਪਿੰਡ ਪਿੰਡ ਹੀ ਬੱਚੇ ਚੰਗੇ ਰਸਤਿਆਂ ਤੇ ਖੇਡਾਂ ਵੱਲ ਪ੍ਰੇਰੇ ਜਾਣ, ਪੜ੍ਹਾਈ ਵੱਲ ਪ੍ਰੇਰੇ ਜਾਣ, ਤਾਂ ਬਹੁਤ ਚੰਗੀ ਗੱਲ ਹੈ। ਤੁਹਾਡੇ ਪਿੰਡ ਦਾ ਜੋ ਨਾਂ ਹੈਗਾ ਉਹ ਬਹੁਤ ਉੱਚਾ ਨਾਂ ਹੈਗਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਵਰੋਸਾਈ ਹੋਈ ਖੇਡ ਆ। ਤੁਸੀਂ ਜੋ ਬੱਚਿਆਂ ਨੂੰ ਖਿਡਾ ਰਹੇ ਹੋ, ਜੋ ਪੁਰਾਣੇ ਵਿਰਸੇ ਦੇ ਨਾਲ ਜੋੜ ਕੇ ਬੱਚਿਆਂ ਨੂੰ ਦੱਸ ਰਹੇ ਹੋ, ਸੋ ਬੱਚੇ ਇਕੱਲੀ ਖੇਡ ਦੇ ਨਾਲ ਨਹੀਂ ਜੁੜੇ, ਗੱਤਕੇ ਦੇ ਨਾਲ ਬੱਚੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਵੀ ਬਣ ਰਹੇ ਆ, ਬਾਣੀ ਬਾਣੇ ਦੇ ਧਾਰਨੀ ਵੀ ਹੋ ਰਹੇ ਆ। ਸਾਰਿਆਂ ਨਾਲੋਂ ਵੱਡੀ ਗੱਲ ਆ, ਬੱਚੇ ਬਾਣੀ ਬਾਣੇ ਦੇ ਧਾਰਨੀ ਹੋ ਕੇ ਖੇਡ ਹੈ ਜੋ ਖੇਡ ਰਹੇ ਆ। ਮੈਂ ਸੋ ਇਹਨਾਂ ਦੇ ਮਾਤਾ ਪਿਤਾ ਨੂੰ ਵੀ ਬੇਨਤੀ ਕਰਦਾ, ਜੇ ਉਹ ਵੀ ਗੁਰੂ ਘਰ ਨਾਲ ਨਹੀਂ ਜੁੜੇ ਜਾਂ ਅੰਮ੍ਰਿਤ ਨਹੀਂ ਛਕਿਆ, ਤਾਂ ਜੇ ਤੁਹਾਡੇ ਜੰਮਣ ਵਾਲੇ ਬੱਚੇ, ਛੋਟੇ ਛੋਟੇ ਬੱਚੇ ਜੋ ਕੋਈ 15 ਸਾਲ ਦਾ, 20 ਸਾਲ ਦਾ, ਜੋ ਅੱਜ ਇਸ ਲਾਈਨ ਦੇ ਉੱਤੇ ਤੁਰਿਆ, ਤਾਂ ਮਾਤਾ ਪਿਤਾ ਨੂੰ ਵੀ ਚਾਰ ਚੁਫੇਰੇ ਤੋਂ ਗੋੜਾ ਖਾ ਕੇ ਇੱਧਰ ਗੁਰਦੁਆਰਾ ਸਾਹਿਬ ਨਾਲ, ਗੁਰੂ ਨਾਲ, ਬਾਣੀ ਨਾਲ ਤੇ ਆਪਣੇ ਬੱਚਿਆਂ ਦੀਆਂ ਜੋ ਖੇਡਾਂ ਗੇਮਾਂ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਮਾਤਾ ਪਿਤਾ ਨੂੰ ਵੀ ਅੰਮ੍ਰਿਤ ਛਕ ਕੇ ਬੱਚਿਆਂ ਨੂੰ ਹੋਰ ਵੀ ਪ੍ਰੇਰਨਾ ਚਾਹੀਦਾ। ਸੋ ਪਰਿਵਾਰਾਂ ਦੇ ਪਰਿਵਾਰ ਗੁਰਸਿੱਖ ਬਣ ਕੇ ਇਸ ਗੇਮ ਨਾਲ ਜੁੜੋ। ਸੋ ਸਾਰੀ ਪੰਚਾਇਤ ਦਾ, ਨਗਰ ਦਾ, ਕਲੱਬਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਤੁਸੀਂ ਬੱਚਿਆਂ ਨੂੰ ਸਹਿਯੋਗ ਦਿੱਤਾ।
ਤੋਂ ਲੈ ਕੇ
ਸੋ ਨੈਸ਼ਨਲ ਇੰਡੀਆ ਦੇ ਵਿੱਚੋਂ ਦੇਖੋ ਛੋਟੀ ਜਿਹੀ ਬੱਚੀ ਨੇ,
ਵੈਸੇ 14 ਚ ਪੈ ਸਕਦੀ ਸੀ, ਆਪਾਂ 17 ਚ ਖਿਡਾਈ ਹੈ, ਇਹ 13 ਸਾਲ ਦੀ ਹੈ।
ਛੱਤੀਸਗੜ੍ਹ ਤੋਂ ਮਤਲਬ ਵੀ 2 ਗੋਲਡ ਮੈਡਲ ਇਹ ਬੱਚੀ ਜਿੱਤ ਗਈ ਹੈ। ਇਹਨੇ ਪਿੰਡ ਦਾ ਨਾਂ ਰੋਸ਼ਨ ਕੀਤਾ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਆਪਦੇ ਮਾਤਾ ਪਿਤਾ ਦਾ ਨਾਂ, ਨਗਰ ਦਾ ਨਾਂ ਰੋਸ਼ਨ ਕੀਤਾ। ਤੁਸੀਂ ਇਹਨੂੰ ਵਧਾਈਆਂ ਦਿੱਤੀਆਂ, ਅੱਜ ਹਾਰਾਂ ਦੇ ਨਾਲ ਇਹਨੂੰ ਭਰ ਦਿੱਤਾ, ਇਹਨੂੰ ਤੁਸੀਂ ਸ਼ਗਨ ਦਿੱਤਾ ਹੈਗਾ, ਬੱਚੇ ਦਾ ਹੌਸਲਾ ਵਧਾਇਆ। ਇਸ ਬੱਚੇ ਨੂੰ ਦੇਖ ਕੇ ਹੋਰ ਪਤਾ ਨਹੀਂ ਅਨੇਕਾਂ ਕਿੰਨੇ ਕੁ ਬੱਚੇ ਇੱਧਰ ਨੂੰ ਜੁੜਨਗੇ। ਸੋ ਇਸ ਕਰਕੇ ਤੁਸੀਂ ਸਾਰਾ ਨਗਰ ਵਧਾਈ ਦੇ ਪਾਤਰ ਹੋ। ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਨਗਰ ਪੰਚਾਇਤ, ਪੰਚ ਸਰਪੰਚ, ਨੰਬਰਦਾਰ, ਕਲੱਬਾਂ ਵਾਲੇ, ਬਾਬਾ ਹਰਜੀਤ ਸਿੰਘ ਜੀ, ਅਮਰੋਜ ਸਿੰਘ ਜੀ ਸੋਨੀ, ਜਿਨ੍ਹਾਂ ਦਾ ਕਿ ਬੜਾ ਸਹਿਯੋਗ ਹੈ। ਸੋ ਇਸ ਕਰਕੇ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਹਿਯੋਗ ਦੇ ਰਹੇ ਹੋ ਤੇ ਸਹਿਯੋਗ ਦਿੰਦੇ ਰਹੋ। ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਬਹੁਤ ਵੱਡੀ ਗੱਲ ਹੈ ਇਹ ਜੋ ਬੱਚਿਆਂ ਨੂੰ ਇੱਧਰ ਪ੍ਰੇਰ ਕੇ ਚੰਗੇ ਪਾਸੇ ਲੈ ਕੇ ਆਉਣਾ, ਤੇ ਬਹੁਤ ਖੁਸ਼ੀ ਦਾ ਦਿਨ ਅੱਜ, ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਨਗਰ ਦੀ, ਸਾਡੇ ਪਿੰਡ ਦੀ ਇੱਕ ਧੀ ਜੋ ਹੋਣਹਾਰ ਬੱਚੀ, ਜਿਹਨੂੰ ਤੁਸੀਂ ਬੜਾ ਹੌਸਲਾ ਦਿੱਤਾ ਹੈਗਾ, ਇਹਨੇ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ। ਅਖਬਾਰਾਂ ਦੇ ਉੱਤੇ, ਟੈਲੀਵਿਜ਼ਨਾਂ ਦੇ ਉੱਤੇ, ਮਤਲਬ ਮੋਬਾਈਲਾਂ ਦੇ ਉੱਤੇ ਇਹਨੇ ਵਾਇਰਲ ਹੋਣਾ, ਘੁੰਮਣਾ, ਇਹ ਚੀਜ਼ ਨੇ ਦੇਖਣਾ ਤੇ ਪਿੰਡ ਦਾ ਆਪਣੇ ਦਾ ਨਾਂ ਜਾਣਾ ਬਹੁਤ ਦੂਰ ਤੱਕ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਨਗਰ ਦਾ, ਪੰਚਾਇਤ ਦਾ, ਮਾਈਆਂ ਦਾ, ਬੀਬੀਆਂ ਭੈਣਾਂ ਦਾ ਵੀ ਵੱਧ ਤੋਂ ਵੱਧ ਗੁਰਸਿੱਖ ਬਣ ਕੇ ਆਪਣੇ ਬੱਚਿਆਂ ਨੂੰ ਗੁਰਸਿੱਖ ਬਣਾ ਕੇ ਇਸ ਲਾਈਨ ਤੇ ਆਓ, ਇੱਧਰ ਪਾਸੇ ਜੋੜੋ ਜਾਂ ਕਿ ਅਸੀਂ ਨਸ਼ਿਆਂ ਤੋਂ ਬਚ ਸਕੀਏ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਭਾਈ ਨਗਰ ਦਾ, ਬਾਬਾ ਹਰਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਭੁੱਲਾਂ ਦੀ ਖਿਮਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਲਾਈਨ 'ਚ ਆਉਣਗੇ, ਮਿਹਨਤ ਕਰਨਗੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਆਪਣੇ ਪਿੰਡ ਦੇ ਨਾਂ ਦੇ ਨਾਲ ਨਾਲ ਜ਼ਿਲ੍ਹੇ ਦਾ ਤੇ ਆਪਣੇ ਜਿਹੜਾ ਸਟੇਟ ਦਾ ਨਾਮ ਵੀ ਉੱਚਾ ਹੋ ਰਿਹਾ। ਬਾਕੀ ਅੱਜ ਮੈਂ ਇਹ ਇੱਕ ਤੁਹਾਨੂੰ ਬਚਨ ਦਿੰਦੀ ਹਾਂ, ਪਾਰਟੀ ਨੇ ਮੈਨੂੰ ਅਹੁਦਾ ਬਖਸ਼ਿਆ, ਮੈਂ ਜ਼ਿਲ੍ਹਾ ਪ੍ਰੈਜ਼ੀਡੈਂਟ ਵੂਮੈਨ ਵਿੰਗ ਬਣ ਚੁੱਕੀ ਹਾਂ ਜੀ। ਇਸ ਲਈ ਮੈਂ ਹੁਣ ਆਪਣੇ ਪਿੰਡ ਦਾ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਮੇਰੇ ਲਈ ਇਹ ਕੰਮ ਹੋਏਗਾ, ਉਹ ਹੋਏਗਾ ਮੈਟ। ਮੈਂ ਇਹ ਬੱਚਿਆਂ ਨੂੰ ਖੇਡਣ ਵਾਸਤੇ ਡੀਸੀ ਸਾਹਿਬ ਤੋਂ ਮੈਂ ਮੈਟ ਆ ਜਿਹੜਾ ਉਹ ਲਿਆ ਕੇ ਦੇਣਾ। ਇਹ ਹੋ ਸਕਦਾ ਵੀ ਦੇਰ ਹੋ ਜੇ, ਪਰ ਅੱਜ ਮੈਂ ਵਾਅਦਾ ਕਰਦੀ ਹਾਂ ਵੀ ਇਹ ਬੱਚਿਆਂ ਦੇ ਲਈ ਜਿਹੜਾ ਖੇਡਦੇ ਆ, ਗਰਾਊਂਡ ਤਿਆਰ ਕਰਨ ਦੇ ਵਿੱਚ ਜਿੰਨਾ ਵੀ ਮੈਥੋਂ ਯੋਗਦਾਨ ਪਿਆ ਮੈਂ ਪਾਵਾਂਗੀ ਜੀ। ਇਸ ਦੇ ਨਾਲ ਨਾਲ ਜੀ ਜਿਹੜਾ ਵੀ ਕੋਈ ਹੋਰ, ਪਹਿਲਾਂ ਤਾਂ ਆਪਣਾ ਮੈਟ ਦਾ ਹੋ ਗਿਆ, ਦੂਸਰਾ ਜੇ ਕੋਈ ਵੀ ਦਿੱਕਤ ਆਉਂਦੀ ਹੈ ਚਾਚਾ ਜੀ ਸਾਡੇ ਨਾਲ ਸੰਪਰਕ ਕਰਨ। ਅਸੀਂ ਸਾਡੇ ਪਿੰਡ ਦੇ ਬੱਚਿਆਂ ਨੂੰ, ਇਸ ਸਕੂਲ ਦੇ ਬੱਚਿਆਂ ਨੂੰ, ਸਕੂਲ ਸੰਬੰਧੀ, ਪਿੰਡ ਸੰਬੰਧੀ ਅਸੀਂ ਅਵੇਅਰ ਰਹਿਣਾ ਹੈ। ਧਾਰਮਿਕ ਪ੍ਰੋਗਰਾਮਾਂ ਤੇ ਖਰਚੇ ਬਹੁਤ ਹੋ ਜਾਂਦੇ ਆ, ਪਰ ਸਕੂਲਾਂ ਦੇ ਲਈ ਤੇ ਬੱਚਿਆਂ ਦੇ ਲਈ ਬਹੁਤ ਘੱਟ ਜਾਗਰੂਕ ਨੇ ਲੋਕ। ਅਸੀਂ ਇਹ ਸੋਚਦੇ ਹਾਂ ਵੀ ਇਹਨਾਂ ਨੂੰ, ਸਕੂਲ ਨੂੰ ਮੋਟੀਵੇਟ ਕਰਨਾ ਤੇ ਬੱਚਿਆਂ ਨੂੰ ਮੋਟੀਵੇਟ ਕਰਨਾ ਸਾਡਾ ਫਰਜ਼ ਬਣਦਾ ਹੈ ਤੇ ਅਸੀਂ ਖੜ੍ਹੇ ਹਾਂ। ਚਲੋ ਮੈਨੂੰ ਪਾਰਟੀ ਨੇ ਬਖਸ਼ਿਆ, ਮੈਨੂੰ ਪ੍ਰੈਜ਼ੀਡੈਂਟ ਬਣਾਇਆ, ਤਾਂ ਮੈਂ ਇਕੱਲੇ ਪ੍ਰਧਾਨਗੀ ਆਪਦੇ ਅਹੁਦੇ ਲਈ ਨਹੀਂ ਬਣੀ, ਨਾਮ ਲਈ ਨਹੀਂ ਬਣੀ, ਕੁਛ ਕਰਕੇ ਦਿਖਾਉਣਾ ਹੈ। ਸਾਡੇ ਪਿੰਡ ਲਈ, ਸਾਡੇ ਜ਼ਿਲ੍ਹੇ ਲਈ ਅਸੀਂ ਹਮੇਸ਼ਾ ਖੜ੍ਹੇ ਰਵਾਂਗੇ। ਇੱਕ ਵਾਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਰੀ ਬੱਚੀ ਜਿਹੜੀ, ਇਹਨਾਂ ਦਾ ਨਾਮ ਹਰਮਨਜੀਤ ਹੈ ਜੀ, ਹਰਮਨਪ੍ਰੀਤ ਕੌਰ ਨੇ ਦੇਖੋ ਦੋ ਗੋਲਡ ਮੈਡਲ ਜਿੱਤੇ ਆ। ਇਹ ਵੀ MP ਦੇ ਵਿੱਚ ਜਾ ਕੇ ਖੇਡ ਕੇ ਆਏ ਨੇਗੇ। ਬਹੁਤ ਵਧੀਆ। ਛੱਤੀਸਗੜ੍ਹ ਇੱਥੋਂ ਬਹੁਤ ਦੂਰ ਹੈ, ਸਾਡੀ ਤਾਂ ਇਲੈਕਸ਼ਨਾਂ 'ਚ ਡਿਊਟੀ ਲੱਗਦੀ ਸੀ, ਤੀਜੇ ਦਿਨ ਪਹੁੰਚਦੇ ਸੀ। ਪਰ ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਬਹੁਤ ਛੋਟੀ ਉਮਰ ਦੇ ਵਿੱਚ ਇਹਨੇ 17 ਸਾਲ ਦੀ ਰਾਊਂਡ ਦੇ ਵਿੱਚ ਖੇਡੀ ਹੈ, ਏਜ ਮੇਟ 'ਚ ਨਹੀਂ ਖੇਡੀ, ਆਪਣੇ ਤੋਂ ਵੱਡੀ ਉਮਰ ਦੇ ਐਕਸਪੀਰੀਅੰਸਡ ਬੱਚੇ ਆ ਜਿਹੜੇ, ਉਹਨਾਂ ਨਾਲ ਖੇਡੀ ਹੈ। ਚੈਲੰਜ ਹੁੰਦਾ ਹੈ, ਸੇਮ ਟੂ ਸੇਮ ਏਜ ਮੇਟ ਬੱਚੇ ਖੇਡ ਸਕਦੇ ਆ, ਪਰ ਵੱਡੀ ਉਮਰ ਦੇ ਬੱਚਿਆਂ ਨੂੰ ਚੈਲੰਜ ਕਰਕੇ ਵਿਨਰ ਬਣੀ ਹੈ। ਇਹ ਬਹੁਤ ਖੁਸ਼ੀ ਦੀ ਗੱਲ ਹੈ, ਐਡੀ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਪਿੰਡ ਲਈ। ਮੈਂ ਤਾਂ ਚਾਹੁੰਦੀ ਹਾਂ ਵੀ ਇਹਨੂੰ ਪੰਚਾਇਤ ਪੱਧਰ ਤੇ, ਇਹਨੂੰ ਆਪਣੇ ਮੀਡੀਆ ਦੇ ਰਾਹੀਂ, ਇਹਨੂੰ ਆਪਣੇ ਅਖਬਾਰਾਂ ਦੇ ਰਾਹੀਂ ਵੱਧ ਤੋਂ ਵੱਧ ਪ੍ਰਚਾਰ ਕੀਤਾ ਜਾਵੇ, ਕਿਉਂਕਿ
ਜੋ ਇਸ ਉਪਲਬਧੀ ਨੂੰ ਹਾਸਲ ਕੀਤਾ ਹੈ, ਉਹਦੇ ਲਈ ਮੇਰੇ ਵੱਲੋਂ ਵੀ, ਸਾਰੇ ਸਟਾਫ ਵੱਲੋਂ ਦੁਬਾਰਾ ਫਿਰ ਉਹਨੂੰ ਵਧਾਈਆਂ ਤੇ ਹਰਜੀਤ ਸਿੰਘ ਖਾਲਸਾ ਜੀ ਨੂੰ ਵੀ ਬਹੁਤ ਵਧਾਈਆਂ। ਇਹਨਾਂ ਦੀ ਜਿਹੜੀ ਮਿਹਨਤ ਹੈ ਉਹ ਰੰਗ ਲਿਆਈ ਹੈ ਤੇ ਅਸੀਂ ਉਮੀਦ ਕਰਦੇ ਹਾਂ, ਇਹ ਦੇਖੋ ਜੀ ਸਾਰਾ ਜੋ ਵੀ ਇਹ ਜਿਹੜਾ ਇੱਥੇ ਹੋ ਰਿਹਾ ਨਾ ਪ੍ਰੋਗਰਾਮ, ਇਹ ਸਿਰਫ ਇਕੱਲਾ ਇਹ ਨਹੀਂ ਵੀ ਆਪਾਂ ਇਹਨਾਂ ਨੂੰ ਸਨਮਾਨਿਤ ਕਰਨਾ ਹੈ, ਇਹ ਇਸ ਲਈ ਵੀ ਹੋ ਰਿਹਾ ਵੀ ਤਾਂ ਕਿ ਤੁਹਾਨੂੰ ਸੇਧ ਮਿਲੇ, ਠੀਕ ਹੈ। ਜਦੋਂ ਅਕਾਦਮਿਕ ਪੱਧਰ ਤੇ ਆਪਾਂ ਬੱਚਿਆਂ ਨੂੰ ਫਸਟ, ਸੈਕਿੰਡ, ਥਰਡ ਦੇ ਆਪਾਂ ਜਦੋਂ ਉਹਨਾਂ ਨੂੰ ਪ੍ਰਾਈਜ਼ ਦਿੰਦੇ ਆ, ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਇਕੱਲਾ ਉਹਨਾਂ ਨੂੰ ਮੁੱਖ ਰੱਖ ਕੇ ਚੱਲਦੇ ਹਾਂ। ਸਾਡੀ ਜਿਹੜੀ ਹੋਪ ਹੈ, ਸਾਡੀ ਜਿਹੜੀ ਉਮੀਦ ਹੈ, ਉਹ ਤੁਹਾਡੇ ਤੇ ਵੀ ਟਿਕੀ ਹੁੰਦੀ ਹੈ ਵੀ ਤੁਹਾਡੇ ਵੀ ਵਿੱਚੋਂ ਦਿਮਾਗ ਦੇ ਵਿੱਚ ਇਹ ਗੱਲ ਵੜੇ ਵੀ ਅਸੀਂ ਵੀ ਅੱਗੇ ਆਈਏ। ਗੱਲ ਸਮਝ ਗਏ ਨਾ? ਤੁਸੀਂ ਵੀ ਇਸ ਚੀਜ਼ ਨੂੰ ਦੇਖੋ ਕਿ ਤੁਸੀਂ ਵੀ ਗਾਂਹ ਆਓ, ਗੇਮਾਂ 'ਚ ਆਓ, ਪੜ੍ਹਾਈ 'ਚ ਆਓ, ਇਹ ਤੁਹਾਡੇ ਸਿਰ ਤੇ ਹੈ। ਤੇ ਇਸ ਨਿੱਕੇ ਜਿਹੇ ਸਮਾਗਮ ਦੇ ਲਈ ਪਹੁੰਚੇ ਜਿੰਨੇ ਵੀ ਇੱਥੇ ਪਿੰਡ ਦੇ ਪਤਵੰਤੇ ਸੱਜਣ, ਕਮੇਟੀ ਹੈ, ਤੇ ਸਾਰਿਆਂ ਨੂੰ ਮੇਰੇ ਵੱਲੋਂ।